ਦਬੰਗ ਟ੍ਰੈਫਿਕ ਪੁਲਿਸ ਇੰਚਾਰਜ ਨੇ ਨਹੀਂ ਬਖਸ਼ਿਆ ਸਰਕਾਰੀ ਗੱਡੀ ਨੂੰ, ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਕਰਕੇ ਕੱਟਿਆ ਚ.ਲਾ.ਨ, ਫੋਨਾਂ ਦੀ ਵੀ ਨਹੀਂ ਕੀਤੀ ਪਰਵਾਹ। ਤਾਂ ਬਿਲਕੁਲ ਬਟਾਲਾ ਟ੍ਰੈਫਿਕ ਪੁਲਿਸ ਨੇ ਨਵ ਨਿਯੁਕਤ ਇੰਚਾਰਜ ਸੁਖਵਿੰਦਰ ਸਿੰਘ ਇਸ ਵੇਲੇ ਕਾਫੀ ਚਰਚਾਵਾਂ ਦੇ ਵਿੱਚ ਨੇ। ਤਾਂ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਨੂੰ ਲਗਾਤਾਰ ਹੀ ਨਾਕੇਬੰਦੀ ਦੌਰਾਨ, ਚੈਕਿੰਗ ਦੌਰਾਨ ਚ.ਲਾ.ਨ ਕੱਟਦੇ ਨਜ਼ਰ ਆ ਰਹੇ ਨੇ। ਤਾਜ਼ਾ ਮਾਮਲਾ ਨਾਕੇਬੰਦੀ ਦੌਰਾਨ ਭਾਰਤ ਗੌਰਮੈਂਟ ਦੀ ਸਰਕਾਰੀ ਡਿਊਟੀ ਤੇ ਤੈਨਾਤ ਰਾਜਸਥਾਨ ਨੰਬਰ ਬਲੈਰੋ ਗੱਡੀ ਨੂੰ ਰੋਕ ਕੇ ਚੈਕਿੰਗ ਕਰਦੇ ਸਮੇਂ ਪਾਇਆ ਕਿ ਗੱਡੀ ਤੇ ਕਾਲੀਆਂ ਫਿਲਮਾਂ ਲੱਗੀਆਂ ਸੀ। ਟ੍ਰੈਫਿਕ ਨਿਯਮਾਂ ਦੀ ਉਲੰਘਣਾ ਦੇਖ ਕੇ ਇੰਚਾਰਜ ਨੇ ਤੁਰੰਤ ਚ.ਲਾ.ਨ ਕੱਟਣ ਦੇ ਆਦੇਸ਼ ਦਿੱਤੇ। ਗੱਡੀ ਚਾਲਕ ਫੋਨ ਤੇ ਵੀ ਗੱਲ ਕਰਵਾਉਂਦੇ ਨਜ਼ਰ ਆਏ, ਪਰ ਦਬੰਗ ਬਟਾਲਾ ਟ੍ਰੈਫਿਕ ਪੁਲਿਸ ਇੰਚਾਰਜ ਨੇ ਆਪਣੀ ਡਿਊਟੀ ਇਮਾਨਦਾਰੀ ਨਾਲ ਨਿਭਾਉਂਦੇ ਹੋਏ ਫੋਨਾਂ ਦੀ ਪਰਵਾਹ ਕੀਤੇ ਬਿਨਾਂ ਗੱਡੀ ਦਾ ਮੌਕੇ ਤੇ 1000 ਦਾ ਚ.ਲਾ.ਨ ਕੱਟ ਦਿੱਤਾ।
ਆ ਬਲੈਰੋ ਗੱਡੀ ਰੋਡ ਤੇ ਆਉਣ ਡਈ, ਕਾਲੀਆਂ ਫਿਲਮਾਂ ਲਾਈਆਂ ਸੀ। ਤੇ ਸਰਕਾਰੀ ਮਹਿਕਮੇ ਦੀ ਗੱਡੀ ਸੀ, ਪਰ ਉਹ ਅਫਸਰ ਥੋੜ੍ਹਾ ਕਹਿੰਦੇ ਫਿਲਮਾਂ ਲਾਉਣ ਨੂੰ, ਡਰਾਈਵਰ ਮਰਜ਼ੀ ਨਾਲ ਲਾਈ ਫਿਰਦੇ। ਉਹਦਾ 1000 ਰੁਪਏ ਦਾ ਚ.ਲਾ.ਨ ਕਰਤਾ, ਜੁਰਮਾਨਾ ਪਾਤਾ ਜੀ। ਜੁਰਮਾਨਾ ਪਾ ਕੇ ਉਹਨੂੰ ਠੀਕ ਕਰਤਾ, ਜਾਲੀਆਂ ਲਾ ਕੇ ਰੱਖ ਲਈਆਂ ਜੀ।
ਕੀ ਕਹਿਣਾ ਚਾਹੁੰਦੇ ਹੋ ਬਾਕੀ ਵਾਹਨ ਚਾਲਕਾਂ ਨੂੰ?
ਬਸ ਬਾਕੀਆਂ ਨੂੰ ਇਹੋ ਅਪੀਲ ਆ ਵੀ ਸਾਡਾ ਸਾਥ ਦਿਓ, ਪੁਲਿਸ ਦਾ ਸਾਥ ਦਿਓ, ਪੁਲਿਸ ਤੁਹਾਡੇ ਨਾਲ ਹੈ। ਗਲਤ ਕੰਮ ਨਾ ਕਰੋ, ਗਲਤ ਨਹੀਂ ਚੱਲਦੇ ਤੇ ਨਹੀਂ ਚੱਲਣੇ।
ਦੱਸਿਆ ਕੁਝ ਉਹਨਾਂ ਨੇ ਕਿੱਥੋਂ ਆ ਰਹੇ ਤੇ ਕਿੱਥੋਂ ਦੀ ਗੱਡੀ?
ਉਹ ਦੱਸਿਆ ਜੀ ਆ ਕੋਈ ਸਰਕਾਰੀ ਮਹਿਕਮਾ ਜਾਂ PWD ਸ਼ਾਇਦ ਇਹੋ ਜਿਹਾ ਕੋਈ ਇਹਦੇ ਨਾਲ ਸੰਬੰਧਿਤ, ਸੜਕਾਂ ਛੁੜਕਾਂ ਨਾਲ ਮਹਿਕਮਾ ਸੰਬੰਧਿਤ ਕੋਈ। ਤੇ ਉਹ ਡਰਾਈਵਰ ਹੀ ਇਕੱਲਾ, ਤੇ ਉਹਨੂੰ ਬਸ ਸਮਝਾਤਾ, ਅੱਗੇ ਕੋਈ ਕੰਮ ਨਹੀਂ ਕਰਨੇ। ਫਿਲਮ ਲੱਗੀ, ਫਿਲਮ ਲਾਤੀ ਹੈ ਤੇ ਫਾਈਨ ਕਰਤਾ ਜੀ ਉਹਨੂੰ।